ਲਓ ਪਹਿਲੀ ਕਬੱਡੀ ਪਾਉਣ ਦੇ ਲਈ ਇਸ ਵੇਲੇ ਮੋਗੇ ਵਾਲੀ ਖਿਡਾਰਨ ਮੈਦਾਨ ਦੇ ਵਿੱਚ ਰੇਡ ਪਾਉਣ ਦੇ ਲਈ ਵਾਧੀ ਆ ਰਹੀ ਹੈ। ਦੂਜੇ ਪਾਸੇ ਵੇਖਦੇ ਕਿ ਇੱਕ ਪਾਸੇ ਬੋਪਾਰਾਵਾਂ ਦੀ ਖਿਡਾਰਨ, ਇਹ ਬੋਪਾਰਾਵਾਂ ਦੀ ਖਿਡਾਰਨ ਕਬੱਡੀ ਪਾ ਰਹੀ ਤੇ ਦੂਜੇ ਪਾਸੇ ਜੱਸੋ ਦੇ ਨਾਲ ਮੁਕਾਬਲਾ ਸਖਤ। ਲਓ ਮੋਗੇ ਵਾਲੀ ਖਿਡਾਰਨ ਜੱਸੋ ਕੋਸ਼ਿਸ਼ ਕਰੀਏ। ਅਗਲੀ ਕਬੱਡੀ ਪਾਉਣ ਦੇ ਲਈ ਬੇਅੰਤ ਤੇ ਬੋਲ ਸਾਡੇ ਵੀਰ ਦੇ।
ਲਾਲ ਸਾਹਮਣੇ ਬੇਅੰਤ ਕੌਰ ਕਬੱਡੀ ਪਾਉਣ ਇਸ ਵੇਲੇ ਵਧੀ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਉਧਰ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਕੁਲਵੰਤ ਸਿੰਘ ਜੀ ਸੁਨਰ ਜੀ ਉੱਥੇ, ਬਲਜਿੰਦਰ ਸਿੰਘ ਜੀ ਵਾਸੀ ਆਸਟ੍ਰੇਲੀਆ, ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਸਾਡੇ ਦਰਮਿਆਨ ਪੁੱਜੇ ਨੇ। ਬਹੁਤ ਵੱਡਾ ਧੰਨਵਾਦ। ਇਹਨਾਂ ਨੇ ਕਈ ਗਰੀਬ ਘਰਾਂ ਦੀ ਜਿਹੜੀ ਗਰੀਬੀ ਦੂਰ ਕੀਤੀ ਮੇਰੇ ਮਿੱਤਰੋ, ਕਈ ਜਹਾਜ਼ੇ ਚਾੜੇ ਨੇ ਤੇ ਹੱਲੇ ਕਈ ਜਹਾਜ਼ ਇਹਨਾਂ ਦੀ ਬਦੌਲਤ ਜਿਹੜੇ ਚੜਨਗੇ ਮੇਰੇ ਮਿੱਤਰ। ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਕੁਲਵੰਤ ਸਿੰਘ ਜੀ ਸੁੰਦਰ ਯੂ ਐਸ ਏ, ਬਲਜਿੰਦਰ ਸਿੰਘ ਜੀ ਬਾਸੀ ਹੁਣੀ, ਸੁੱਖਾ ਬਾਸੀ, ਅਮਨ ਢੇਸੀ, ਗੋਗਾ ਢੇਸੀ, ਸ਼ੇਰਾ ਢੇਸੀ ਜੀ ਹੁਣੀ ਅੱਠ ਮਾਰਚ ਦੇ ਵੱਡੇ ਸੱਦੇ ਪੱਤੇ ਲਾ ਰਹੇ ਨੇ। ਖੇਡ ਕਬੱਡੀ ਦਾ ਵੱਡਾ ਮਹਾਕੁੰਭ ਜਿਹੜਾ ਸਰਹਾਲੀ ਕਰਵਾਇਆ ਜਾਵੇਗਾ। ਲਓ ਸਾਹਮਣੇ ਇਸ ਵੇਲੇ ਚੱਲਦਾ ਹੈ ਮੈਚ ਸਿਰੇ ਦਾ, ਲੜਕੀਆਂ ਦਾ ਮੁਕਾਬਲਾ।
ਲਓ ਇੱਕ ਪਾਸੇ ਵੇਖਦੇ ਕਿ ਬੋਪਾਰਾਵਾਂ ਦੀ ਟੀਮ ਗੁਆਂਢ ਪਿੰਡੇ ਮੇਰੇ ਵੀਰੋ ਬੋਪਾਰਾਵਾਂ। ਅਗਲੀ ਕਬੱਡੀ ਪਾਉਣ ਦੇ ਲਈ ਹੈਪੀ। ਦਸ ਮਾਰਚ ਜਿਹੜੀ ਹੋਣੀ ਉਹ ਲਾਂਬੜੇ ਦੇ ਵਿੱਚ ਮੇਰੇ ਵੀਰੋ ਵੱਡਾ ਕਬੱਡੀ ਕੱਪ ਜਿਹੜਾ ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਕਰਵਾਇਆ ਜਾਵੇਗਾ। ਡਿਪਟੀ ਸਰਪੰਚ ਕੈਨੇਡਾ ਨੇਟੋ ਕੰਗ ਜੀ ਤੇ ਲੱਕੀ ਕਰਾਲੀ ਸਾਡਾ ਵੀਰ ਇਹ ਵੱਡੇ ਸੱਦੇ ਲਾ ਰਹੇ ਨੇ। ਆਉਣ ਵਾਲੀ ਜਿਹੜੀ ਦਸ ਮਾਰਚ ਉਹ ਲਾਂਬੜੇ ਦੇ ਵੱਡੇ ਖੇਡ ਮੇਲੇ ਦੀ ਹੋਵੇਗੀ। ਲਓ ਅਗਲੀ ਕਬੱਡੀ ਪਾਉਣ ਦੇ ਲਈ ਬੋਪਾਰਾ ਵਾਲੀ ਖਿਡਾਰਨ ਮੈਦਾਨ ਦੇ ਵਿੱਚ ਵਾਧੀ ਹੋਈ। ਚਾਰ ਖਿਡਾਰਨਾਂ ਨੇ ਮੋਗੇ ਦੇ, ਇਸ ਵੇਲੇ ਵੇਖਦੇ ਕਿ ਕਿਹੜੀ ਮੋਗੇ ਵਾਲੀ ਖਿਡਾਰਨ ਇਸ ਵੇਲੇ ਲਾ ਕੇ ਜੱਫਾ ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰੇਗੀ। ਲਓ ਇੱਕ ਪਾਸੇ ਵੇਖਦੇ ਕਿ
ਲਾਲ ਜੱਗੂ ਇਸ ਵੇਲੇ ਪੁਆਇੰਟ ਦਾ ਵਾਧਾ ਕਰ ਗਈ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਸਾਹਮਣੇ ਖਿਡਾਰਨ ਕਦੇ ਵਧੀ ਹੋਈ ਹੈ। ਲਓ ਸਾਹਮਣੇ ਇੱਕ ਪਾਸੇ ਮੇਣਾ ਮੋਗਾ ਤੇ ਦੂਜੇ ਪਾਸੇ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੋਪਰਾਏ ਕਲਾਂ, ਰੇਸ਼ਮ ਲਾਖਾ ਜੀ ਲੋਹਾਰ ਪ੍ਰਤਾਪਰ ਵਾਲੇ, ਉਹਨਾਂ ਦੀਆਂ ਟੀਮਾਂ ਜਿਹੜੀਆਂ ਖੇਡਦੀਆਂ ਨੇ। ਲਓ ਸਾਹਮਣੇ ਪੈਂਦੀ ਹੋਈ ਰੇਡ ਤੇ ਪੁਆਇੰਟ ਇਸ ਵੇਲੇ ਗੋਲੂ ਆਪਣੀ ਟੀਮ ਦੇ ਲਈ ਜੋੜਦੀ ਹੋਈ। ਅਗਲੀ ਕਬੱਡੀ ਪਾਉਣ ਦੇ ਲਈ ਲਓ ਸਾਹਮਣੇ ਬਿੱਲੇ ਖਿਡਾਰਨ ਵਧੀ ਹੋਈ ਹੈ।
ਲਓ ਅਗਲੀ ਖਿਡਾਰਨ ਇਸ ਵੇਲੇ ਕਿਰਨ ਦੀ ਪੈਂਦੀ ਹੋਈ ਰੇਡ, ਦੂਜੇ ਪਾਸੇ ਸੁੱਖੀ। ਇੱਕ ਪਾਸੇ ਕਿਰਨ ਬੋਪਾਰਾਵਾਂ ਦੀ ਖਿਡਾਰਨ ਤੇ ਦੂਜੇ ਪਾਸੇ ਸੁੱਖੀ ਮੋਗੇ ਵਾਲੀ ਖਿਡਾਰਨ। ਲਓ ਵੇਖਦੇ ਕਿ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਸਿਰੇ ਦਾ ਮੁਕਾਬਲਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ। ਫਾਈਨਲ ਮੈਚ ਦੇ ਲਈ ਸਵਰਗੀ ਅਰਵਿੰਦਰ ਪਹਿਲਵਾਨ ਲਖਣ ਕੇ ਪੱਡੇ ਤੇ ਡੀਏਵੀ ਜਲੰਧਰ, ਇਹ ਦੋਨੇ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਇੱਕ ਪਾਸੇ ਜਿਹੜੀ ਟੀਮ ਸਰਦਾਰ ਗੁਰਪਾਲ ਸਿੰਘ ਜੀ ਪ੍ਰੋਫੈਸਰ ਸਾਹਿਬ ਦੀ ਟੀਮ ਹੈ ਮੇਰੇ ਵੀਰੋ ਡੀਏਵੀ ਜਲੰਧਰ ਦੀ ਟੀਮ, ਤੇ ਦੂਜੇ ਪਾਸੇ ਸਵਰਗੀ ਅਰਵਿੰਦਰ ਪਹਿਲਵਾਨ ਲਖਣ ਕੇ ਪੱਟੇ, ਉਹ ਦੋਨੇ ਟੀਮਾਂ।
ਲਓ ਸਾਹਮਣੇ ਕਬੱਡੀ ਪਾਉਣ ਲਈ ਫੇਰ ਖਿਡਾਰਨ ਇਸ ਵੇਲੇ ਵਧੀ ਹੋਈ ਹੈ। ਪੰਜ ਮਾਰਚ ਬਟਾਲਾ ਮੰਦਗੀ ਦੇ ਵੱਡੇ ਕਬੱਡੀ ਕੱਪ ਦੀ ਅਮਨਦੀਪ ਸਿੰਘ ਬਾਸੀ, ਜਸਵੰਤ ਸਿੰਘ ਬਾਸੀ, ਕੁਲਪ੍ਰੀਤ ਸਿੰਘ ਬਾਸੀ ਤੇ ਨਾਲ ਸਾਡੇ ਸੁੱਚਾ ਸਿੰਘ ਜੀ ਬਾਸੀ, ਜਤਿੰਦਰ ਸਿੰਘ ਤੇ ਤੀਰ ਸਿੰਘ ਬਾਸੀ ਜੀ ਹੁਣੀ ਪੰਜ ਮਾਰਚ ਦੇ ਵੱਡੇ ਸਦੇ ਪੱਤਰ ਲਾ ਰਹੇ ਨੇ। ਲਓ ਸਾਹਮਣੇ ਕਬੱਡੀ ਪਾਉਣ ਫਿਰ ਖਿਡਾਰਨ ਇਸ ਵੇਲੇ ਵਧੀ ਹੋਈ ਹੈ। ਚਾਰ ਦਾ ਖਿਡਾਰਨਾਂ ਦੇ ਕਬੱਡੀ ਪਈ ਹੋਈ ਹੈ। ਹੁਣ ਵੇਖਦੇ ਆ ਕਿਹੜੀ ਖਿਡਾਰਨ ਜੱਫਾ ਲਾ ਪਾਉਂਦੀ ਹੈ। ਇੱਕ ਪਾਸੇ ਬੋਪਾਰਾਏ ਕਲਾਂ ਦੀ ਟੀਮ ਖੇਡਦੀ ਹੈ, ਇੱਕ ਪਾਸੇ ਆਓ ਸਾਹਮਣੇ ਪਾ ਦੂਜੇ ਪਾਸੇ ਮਹਿਣੇ ਮੋਗੇ ਦੀ ਖਿਡਾਰਨ ਆਹ ਖਿਡਾਰਨ ਕਦੇ ਮਲੇਸ਼ੀਆ ਵੀ ਖੇਡ ਕੇ ਆਈ ਹੈ। ਲਓ ਜਿਹਨੇ ਹੁਣ ਇੱਕ ਪਾਸੇ ਪੁਆਇੰਟ ਦੇ ਵਾਧੇ ਕਰ ਦਿੱਤੇ ਨੇ ਖੇਡ ਦੇ ਮੈਦਾਨ ਦੇ ਵਿੱਚ। ਅਗਲੀ ਕਬੱਡੀ ਫੇਰ ਬਿੱਲੇ ਪਾ ਰਹੀ ਹੈ।
ਲਓ ਬਿੱਲੋ ਖਿਡਾਰਨ ਨੇ ਇਸ ਵੇਲੇ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧੇ ਹੋਏ। ਬਾਈ ਨੰਬਰ ਵੀਰ ਕੋਲ ਲਿਖ ਰਿਹਾ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਪੈਂਦੀ ਹੋਈ ਰੇਡ ਤੇ ਪਰ ਦੂਜੇ ਪਾਸੇ ਹੁਣ ਵੇਖਦੇ ਕਿ ਜੱਸੋ ਦਾ ਮੁਕਾਬਲਾ ਬਿੱਲੋ ਦੇ ਨਾਲ। ਆਹ ਟੱਕਰ ਸਿਰੇ ਦੀ, ਸ਼ੰਕਰ ਦਾ ਖੇਡ ਮੇਲਾ ਏ। ਆਓ ਸਾਹਮਣੇ ਇਧਰਲੇ ਪਾਸੇ ਇਹਨਾਂ ਦੇ ਭਰਾਵਾਂ ਦਾ ਖੇਡ ਮੇਲਾ, ਨਗਰ ਨਿਵਾਸੀਆਂ ਦਾ ਵੱਡਾ ਸਹਿਯੋਗ ਆ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ। ਲਓ ਇਧਰਲੇ ਪਾਸੇ ਮੈਦਾਨ ਦੇ ਵਿੱਚ ਇਹ ਖਿਡਾਰਨ ਗੋਲੂ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧੀ ਹੋਈ।
ਲਓ ਸਾਹਮਣੇ ਇਸ ਵੇਲੇ ਗੋਲੂ ਖਿਡਾਰਨ ਖੇਡ ਦੇ ਮੈਦਾਨ ਦੇ ਵਿੱਚ ਹਰਮਨ ਨਾਲ ਟੱਕਰ ਤੇ ਪੁਆਇੰਟ ਇਸ ਵੇਲੇ ਗੋਲੂ ਆਪਣੀ ਟੀਮ ਦੇ ਲਈ ਜੋੜਦੀ ਹੋਈ। ਅਗਲੀ ਕਬੱਡੀ ਪਾਉਣ ਲਈ ਫਿਰ ਬਾਬਾ ਦੀਪ ਸਿੰਘ ਕਬੱਡੀ ਕਲੱਬ ਬੋਪਾਰਾਏ ਕਲਾਂ ਦੀ ਖਿਡਾਰਨ ਜੱਗੂ ਵਧੀ ਹੋਈ ਹੈ। ਲਓ ਸਾਹਮਣੇ ਇਸ ਵੇਲੇ ਜੱਗੂ ਦੀ ਕਬੱਡੀ ਹੈ। ਚਾਰ ਖਿਡਾਰਨਾਂ ਸਾਹਮਣੇ ਸੁੱਖ, ਜੱਸੂ ਦੇ ਮਨੂ ਤੇ ਜਮਨਾ। ਹੁਣ ਵੇਖਦੇ ਚਾਰਾਂ ਖਿਡਾਰਨਾਂ ਦੇ ਵਿੱਚ ਕਿਹੜੀ ਖਿਡਾਰਨ ਜੱਫਾ ਲਾ ਪਾਵੇਗੀ, ਇਹ ਗੱਲ ਸਮੇਂ ਦੀ ਹੈ। ਲਓ ਸਾਹਮਣੇ ਇਸ ਵੇਲੇ ਜੱਸੂ ਨੇ ਫੜਿਆ ਹੋਇਆ ਗੁੱਟ, ਲੱਗੀ ਹੋਈ ਕੈਂਚੀ ਤੇ ਪੁਆਇੰਟ ਇਸ ਵੇਲੇ ਜੱਸੂ ਆਪਣੀ ਟੀਮ ਦੇ ਲਈ ਜੋੜਦੀ ਹੋਈ। ਕੁਲਵੰਤ ਸਿੰਘ ਜੀ ਸੁੰਦਰ ਯੂ ਐਸ ਏ ਤੇ ਨਾਲ ਸਾਡੇ ਬਲਜਿੰਦਰ ਸਿੰਘ ਜੀ ਵਾਸੀ ਖੇਡ ਕਬੱਡੀ ਦੇ ਵੱਡੇ ਪ੍ਰਮੋਟਰ ਸਾਡੇ ਦਰਮਿਆਨ ਪੁੱਜੇ ਨੇ। ਇਹਨਾਂ ਨੇ ਕਈ ਘਰਾਂ ਦੀ ਜਿਵੇਂ ਆਖੀਏ ਕਿ ਗਰੀਬੀ ਦੂਰ ਕੀਤੀ ਮੇਰੇ ਵੀਡੀਓ, ਕਈ ਜਹਾਜ਼ੇ ਚਾੜੇ ਨੇ ਤੇ ਥੱਲੇ ਕਈਆਂ ਦੇ ਜਹਾਜ਼ ਇਹਨਾਂ ਨੇ ਚੜਾਉਣੇ ਨੇ ਮੇਰੇ ਮਿੱਤਰੋ। ਲਓ ਸਾਹਮਣੇ ਇਸ ਵੇਲੇ ਪੈਂਦੀ ਹੋਈ ਰੇਡ, ਹੁਣ ਵੇਖ ਰਹੇ ਹਾਂ, ਕੀਤੀ ਹੋਈ ਟਰਾਈ। ਅਮਰਨਾਥ ਪੰਜ ਜੀ ਹੁਣਾਂ ਵੱਲੋਂ ਸੁੱਖ ਵਾਸਤੇ ਜਿਹੜਾ ਪੰਜ ਸੌ, ਥਾਣੇਦਾਰ ਕੇਵਲ ਸਿੰਘ ਜੀ, ਲੰਬੜਦਾਰ ਅਸ਼ਵਿੰਦਰ ਸਿੰਘ ਜੀ, ਜਿਹੜਾ ਪਹਿਲਾ ਜੱਫਾ ਲੱਗਾ ਮਹਿਣੇ ਮੋਗੇ ਦੀ ਟੀਮ ਵੱਲੋਂ ਉਸ ਦਾ ਪੰਜ ਸੌ ਜ਼ਰੂਰ ਫੜਾਂਗੇ ਆਪਾਂ ਬਾਅਦ ਵਿੱਚ। ਲਾ ਸਾਹਮਣੇ ਇਸ ਵੇਲੇ ਕਬੱਡੀ ਪਹੁੰਚ ਲਈ।
ਲਾਓ ਖਿਡਾਰਨ ਦੀ ਇਸ ਵੇਲੇ ਬੋਪਾਰਾਵਾਂ ਦੀ ਖਿਡਾਰਨ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਾਧੀ ਹੋਈ। ਉਧਰ ਜਿੰਨੇ ਸਾਡੇ ਭਰਾ ਇਹਨਾਂ ਲੜਕੀਆਂ ਦੇ, ਇਹਨਾਂ ਬੱਚਿਆਂ ਦੇ ਵਾਸਤੇ ਹੌਸਲਾ ਅਫਜ਼ਾਈ ਲਈ ਮਾਇਆ ਦੇ ਰਹੇ ਨੇ, ਬਹੁਤ ਬਹੁਤ ਮੈਂ ਧੰਨਵਾਦ ਕਰਦਾ। ਪਰ ਇਧਰਲੇ ਪਾਸੇ ਵੇਖਦੇ ਕਿ ਮੁਕਾਬਲਾ ਸਖਤ। ਲਓ ਇੱਕ ਪਾਸੇ ਮੋਗੇ ਵਾਲੀ ਖਿਡਾਰਨ ਸੁੱਖੀ ਲਾ ਤਕੜਾ ਜੱਫਾ, ਨੰਬਰ ਦਾ ਵਾਧਾ ਆਪਣੀ ਟੀਮ ਲਈ ਕਰਦੀ ਹੋਈ। ਆਹ ਖਿਡਾਰਨ ਮਲੇਸ਼ੀਆ ਖੇਡੀ ਤੇ ਮੇਰੇ ਵੀਰੋ ਉਸ ਟੂਰਨਾਮੈਂਟ ਦੇ ਵਿੱਚ ਬੈਸਟ ਦਾ ਖਿਤਾਬ ਜਿੱਤਿਆ। ਇਹ ਬੇਅੰਤ ਇਸ ਵੇਲੇ ਮੋਗੇ ਵਾਲੀ ਖਿਡਾਰਨ ਮੈਦਾਨ ਦੇ ਵਿੱਚ ਪਾਉਂਦੀ ਹੋਈ ਰੇਡ। ਮਹਿਣੇ ਪਿੰਡ ਵਾਲੀ ਬੇਅੰਤ ਨੇ ਇਸ ਵੇਲੇ ਕਮਾਲ ਦਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ। ਲਓ, ਸਿਰੇ ਦਾ ਮੁਕਾਬਲਾ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ।
ਲਓ ਸਾਹਮਣੇ ਸਿਰੇ ਦਾ ਮੁਕਾਬਲਾ ਖੇਡਿਆ ਜਾ ਰਿਹਾ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਐਨ ਬਿੱਲੇ ਬੋਪਰ ਕਲਾਂ ਦੀ ਖਿਡਾਰਨ ਫਿਰ ਵਧੀ ਹੋਈ ਹੈ। ਕਬੱਡੀ ਪੈਂਦੀ ਹੈ ਖੇਡ ਦੇ ਮੈਦਾਨ ਦੇ ਵਿੱਚ, ਇੱਕ ਪਾਸੇ ਸੁੱਖ, ਦੂਜੇ ਪਾਸੇ ਮਨੂ ਜਮਨਾ ਦੇ ਨਾਲ ਜੱਸੂ ਵਰਗੀਆਂ ਖਿਡਾਰਨਾਂ ਨੂੰ ਵੇਖ ਰਹੇ ਆ। ਕਿਹੜੀ ਖਿਡਾਰਨ ਜੱਫਾ ਲਾ ਪਾਊਗੀ, ਗੱਲ ਸਮੇਂ ਦੀ ਹੈ। ਆ ਸਾਹਮਣੇ ਇਸ ਵੇਲੇ ਹੁਣ ਵੇਖਦੇ ਆ ਟੱਕਰ ਕਹਿੰਦੇ ਜੱਸੂ ਦੇ ਨਾਲ ਤੇ ਨੰਬਰ ਇਸ ਵੇਲੇ ਧਾਵੀ ਖਿਡਾਰਨ ਆਪਣੀ ਟੀਮ ਦੇ ਲਈ ਜੋੜਦੀ ਹੋਈ। ਫਾਈਨਲ ਮੈਚ ਦੀਆਂ ਟੀਮਾਂ ਉਹ ਵੀ ਜਦੋਂ ਤਿਆਰ ਬਰ ਤਿਆਰ ਰਹਿਣਗੇ, ਉਸ ਤੋਂ ਬਾਅਦ ਜਿਹੜਾ ਫਾਈਨਲ ਖੇਡਿਆ ਜਾਵੇਗਾ ਉਹ ਵੀ ਟੀਮਾਂ ਤਿਆਰ ਬਰ ਤਿਆਰ ਰਹਿਣਗੀਆਂ। ਲਓ ਸਾਹਮਣੇ ਇਸ ਵੇਲੇ ਅਗਲੀ ਕਬੱਡੀ ਫਿਰ ਹੈਪੀ ਮਹਿਣੇ ਦੀ ਖਿਡਾਰਨ ਪਾਉਣ ਵਧੀ ਹੋਈ ਹੈ। ਆਹ ਖਿਡਾਰੀ ਵੀ ਮਲੇਸ਼ੀਆ ਖੇਡੀ ਹੈ ਤੇ ਉੱਥੇ ਬੈਸਟ ਬਣੀ ਹੈ। ਆਹ ਸਾਹਮਣੇ ਕਬੱਡੀ ਪੈਂਦੀ ਚਾਰ ਖਿਡਾਰਨਾਂ ਦੇ ਵਿੱਚੋਂ ਇੱਕ ਨੂੰ ਲੱਗਾ ਟੱਚ ਤੇ ਪੁਆਇੰਟ ਇਸ ਵੇਲੇ ਹੈਪੀ ਮਹਿਣੇ ਦੀ ਖਿਡਾਰਨ ਨੂੰ ਆਪਣੀ ਟੀਮ ਦੇ ਲਈ ਜੋੜਦੀ ਹੋਈ। ਅਗਲੀ ਕਬੱਡੀ ਤੇ ਬੋਲ ਵੱਡੇ ਵੀਰ ਦੇ।
ਲਓ, ਕਬੱਡੀ ਪਾਉਣ ਦੇ ਲਈ ਇਸ ਵੇਲੇ ਬੋਪਾਰਾਵਾਂ ਦੀ ਖਿਡਾਰਨ ਮੈਦਾਨ ਦੇ ਵਿੱਚ ਵਾਧੇ ਹੋਏ। ਚਾਰ ਖਿਡਾਰਨਾਂ ਨੇ ਹੁਣ ਵੇਖੇ ਦੋ ਨੰਬਰ ਤੋਂ ਕੀਤੀ ਹੋ ਟਰਾਈ ਏ। ਮੋਗੇ ਮਹਿਣੇ ਵਾਲੀ ਖਿਡਾਰਨ ਕੋਸ਼ਿਸ਼ ਕਰ ਰਹੀ ਏ, ਪਰ ਨੰਬਰ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ। ਫਾਈਨਲ ਮੈਚ ਦੀਆਂ ਟੀਮਾਂ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਸਵਰਗੀ ਅਰਵਿੰਦਰ ਪਹਿਲਵਾਨ ਲੱਖਣ ਕੇ ਪੱਡੇ ਤੇ ਨਾਲ ਜਿਹੜੀ ਟੀਮ ਡੀਏਵੀ ਜਲੰਧਰ ਦੀ ਟੀਮ, ਉਹ ਜਲਦੀ ਦੇ ਨਾਲ ਖੇਡ ਗਰਾਊਂਡ ਦੇ ਵਿੱਚ ਆ ਜਾਣਗੀਆਂ। ਲਓ, ਇੱਕ ਪਾਸੇ ਬੋਪਾਰਾਵਾਂ ਦੀ ਖਿਡਾਰਨ, ਨੰਬਰ ਰੇਡਰ ਦੇ ਹਿੱਸੇ ਜੁੜਦਾ ਹੋਇਆ।
ਲਾ ਪੁਆਇੰਟ ਇਸ ਵੇਲੇ ਮੋਗੇ ਦੀ ਟੀਮ ਨੂੰ ਜੁੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜੱਗੂ ਖਿਡਾਰਨ ਖੇਡ ਦੇ ਮੈਦਾਨ ਦੇ ਵਿੱਚ ਵਧੀ ਹੋਈ ਆ। ਕਿ ਮਾਮਾ ਨਾਮ ਹੈ ਉਹਨਾਂ ਨਿਆਮਤਾਂ ਦਾ ਮਿਲਦੀਆਂ ਜੱਗ ਤੇ ਦੂਜੀ ਵਾਰ ਹੈ ਨਹੀਂ। ਕਿ ਮਾਮੀਆਂ ਮਾਸੀਆਂ ਚਾਚੀਆਂ ਹੋਣ ਲੱਖਾਂ, ਮਾਮਾ ਵਰਗਾ ਵੀ ਕਿਧਰੇ ਪਿਆਰ ਹੈ ਨਹੀਂ। ਤੇਰੇ ਢੋਈ ਜੇ ਤੇਰੇ ਮਾਂ ਨੂੰ ਮੱਥਾ ਹੋਊਗੀ, ਜਿੱਤ ਕਦੇ ਵੀ ਹਾਰ ਹੈ ਨਹੀਂ। ਉਹਨਾਂ ਘਰਾਂ 'ਚ ਕਦੇ ਨਾ ਹੋਣ ਵਾਧੇ ਜਿੱਥੇ ਹੁੰਦਾ ਮਾਂ ਦਾ ਸਤਿਕਾਰ ਹੈ ਨਹੀਂ। ਸੇਵਾ ਮਾਂ ਦੀ ਰੱਬ ਵੀ ਖੁਸ਼ ਹੁੰਦਾ, ਇਹ ਤੋਂ ਵੱਡਾ ਕੋਈ ਅਵਤਾਰ ਹੈ ਨਹੀਂ। ਕਿ ਦੁੱਲੇ ਵਾਲੀਆ ਬਾਝੋਂ ਮਾਪਿਆਂ ਦੇ ਕਿਸੇ ਕੰਮ ਦਾ ਸੰਸਾਰ ਹੈ ਨਹੀਂ।
ਦੁੱਲੇ ਵਾਲਿਆ ਬਾਝੋਂ ਮਾਪਿਆਂ ਦੇ ਕਿਸੇ ਕੰਮ ਦਾ ਇਹ ਸੰਸਾਰ ਹੈ ਨਹੀਂ।
ਉਧਰ
ਐਨ ਸੱਚੀ ਗੱਲ ਆਖੀ ਏ ਦੁੱਲੇਵਾਲ ਵਾਲੇ ਸਾਡੇ ਵੀਰ ਨੇ, ਬੜੇ ਵਧੀਆ ਸ਼ੇਰ ਲਿਖਿਆ ਮਾਵਾਂ ਦੇ ਉੱਤੇ, ਕਿਉਂਕਿ ਰੱਬ ਤੋਂ ਬਾਅਦ ਜੇਕਰ ਵੱਡਾ ਰੁਤਬਾ ਇਸ ਸੰਸਾਰ ਦੇ ਵਿੱਚ ਉਹ ਮਾਂ ਦਾ ਹੈ ਮੇਰੇ ਵੀਰੋ।
ਉਧਰ ਸਾਡੇ ਅਸ਼ਨੀ ਜੀ ਦੇ ਨਾਲ ਸਰਪੰਚ ਅਮਰਨਾਥ ਪੰਚ ਜੀ, ਉਹਨਾਂ ਵੱਲੋਂ ਜਿਹੜੀ ਖਿਡਾਰੀ ਨੇ ਹੁਣ ਫੇਰ ਜੱਫਾ ਲਾਇਆ ਮੋਗੇ ਦੀ ਟੀਮ ਲਈ ਪੰਜ ਸੌ। ਉਧਰ ਪਾਲ ਬਟਾਲਾ ਜੀ ਤੇ ਨਾਲ ਸਾਡੇ ਕਾਕਾ ਯੂਕੇ ਜੀ, ਉਹਨਾਂ ਵੱਲੋਂ ਦੋਨਾਂ ਟੀਮਾਂ ਲਈ ਪੰਜ ਪੰਜ ਸੌ ਦੇ ਵੱਡੇ ਮਾਣ ਤੇ ਸਨਮਾਨ ਤੇ ਸਾਹਿਬ ਇੱਕ ਖਿਡਾਰੀ ਜਿਹੜਾ ਜ਼ਰੂਰ ਭੇਜ ਦਈਏ ਇਧਰਲੇ ਪਾਸੇ ਪੰਜ ਸੌ ਜਿਹੜਾ ਜੱਫਾ ਲਾਇਆ ਉਹਦੇ ਵਾਸਤੇ ਵੀ ਹੈ।
ਲਓ, ਇਧਰਲੇ ਜੱਸੋ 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 ਕਰਦੀ ਹੋਈ ਕਮਾਲ ਮੇਰੇ ਮਿੱਤਰੋ। ਇੱਕ ਪਾਸੇ ਮੈਨੇ ਮੋਗੇ ਦੀ ਖਿਡਾਰਨ ਇਹ ਜੱਸੋ ਇਸ ਵੇਲੇ ਲਾਉਂਦੀ ਹੋਈ ਜੱਫਾ। ਆਓ ਸਾਹਮਣੇ ਬਈ ਤਾੜੀ ਮਾਰ ਦੇਣਾ ਖਿਡਾਰਨਾਂ ਦੇ ਵਾਸਤੇ ਵੀ, ਸਾਰੀ ਸੰਗਤ ਜ਼ਰੂਰ ਤਾੜੀ ਮਾਰੋ, ਕਿਉਂਕਿ ਮੇਰੇ ਵੀਰੋ ਇਹ ਵੀ ਜਿਹੜੀਆਂ ਖਿਡਾਰਨਾਂ ਪੰਜਾਬ ਦੇ ਐਨ ਨੂੰ ਵੱਡੇ ਕੱਪਾਂ ਤੇ ਆਪਣੀ ਖੇਡ ਦਾ ਪ੍ਰਦਰਸ਼ਨ ਕਰਦੀਆਂ ਨੇ। ਲਓ ਅੱਜ ਸ਼ੰਕਰ ਪਿੰਡ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਮਾਂ ਖੇਡ ਕਬੱਡੀ ਦੀਆਂ, ਨਾਰਥ ਇੰਡੀਆ ਕਬੱਡੀ ਫੈਡਰੇਸ਼ਨ ਦਾ ਵੱਡਾ ਕਬੱਡੀ ਕੱਪ। ਇੱਕ ਪਾਸੇ ਬੋਪਾ ਰਾਵਾਂ ਵਾਲੀ ਖਿਡਾਰਨ, ਹੁਣ ਵੇਖਦੇ ਕਿ ਕੈਂਚੀ ਲੱਗੂ ਜਾਂ ਫਿਰ ਰੇਡਰ ਨੱਠੂ। ਆਓ ਸਾਹਮਣੇ ਕਿ ਲੱਕ ਨੂੰ ਲਪੇਟਾ ਕੋਈ ਮਾਰਦੇ ਕਮੇਟਾ। ਰੇਡਰ ਲਈ ਗੱਲ ਹੁੰਦੀ ਫੇਰ ਪਰੇਸ਼ਾਨੀ ਦੀ, ਗੱਲ ਚੁਸਤੀ ਦੀ ਹੁੰਦੀ, ਗੱਲ ਫੁਰਤੀ ਦੀ ਹੁੰਦੀ, ਕਬੱਡੀ ਵਿੱਚ ਗੱਲ ਹੁੰਦੀ ਜ਼ੋਰ ਤੇ ਜਵਾਨੀ ਦੀ, ਕਬੱਡੀ ਵਿੱਚ ਗੱਲ ਹੁੰਦੀ ਜ਼ੋਰ ਤੇ ਜਵਾਨੀ ਦੀ।
ਲਓ ਸਾਹਮਣੇ ਕਬੱਡੀ ਪਾਉਣ ਫਿਰ ਖਿਡਾਰਨ ਬੱਲੇ ਇਸ ਵੇਲੇ ਬੋਪਾਰਾਏ ਕਲਾਂ ਦੀ ਵਧੀ ਹੋਈ ਹੈ। ਉਧਰ ਬਹੁਤ ਵੱਡਾ ਧੰਨਵਾਦ ਸ਼ਿੰਦਾ ਪੁਰੇਵਾਲ ਜੀ ਯੂਕੇ, ਪਿਆਰਾ ਗੁਮਟਾਲਾ ਜੀ ਯੂਕੇ, ਗੁਰਵਿੰਦਰ ਪੁਰੇਵਾਲ ਜੀ ਯੂਕੇ, ਪੂਰਾ ਤੱਖਰ ਜੀ ਯੂਕੇ, ਬਲਵੀਰ ਪੁਰੇਵਾਲ ਜੀ ਕਾਕਾ ਯੂਕੇ ਜੀ, ਕਮਲ ਯੂਕੇ ਤੇ ਸਾਡੇ ਮੋਹਣਾ ਸੰਘਾ ਜੀ ਯੂਕੇ, ਕਾਲਾ ਸੰਘਿਆਂ ਵਾਲੇ ਮੱਖਣ ਪੁਰੇਵਾਲ ਲੰਬਰ ਜੀ ਯੂਕੇ, ਸ਼ਿੰਦਾ ਗੁਰੂ ਤੱਖਰ ਜੀ ਯੂ ਐਸ ਏ ਤੇ ਨਾਲ ਸਾਡੇ ਸੱਤੂ ਤੱਖਰ ਜੀ ਯੂਕੇ, ਜਥੇਦਾਰ ਜਸਦੇਵ ਸਿੰਘ ਜੀ, ਜੀਤਾ ਲੋਲਾ ਜੀ, ਬਿੱਟੂ ਪੁਰੇ ਬਿੰਦੂ ਪੁਰੇਵਾਲ ਜੀ ਹੁਣੀ ਤੇ ਜੱਗੀ ਲੋਲਾ ਜੀ, ਕੇਵਲ ਸਿੰਘ ਜੀ ਐਸਐਚਓ ਸਾਹਿਬ, ਰਣਜੀਤ ਤੱਖਰ ਜੀ ਯੂਕੇ, ਇਸ ਮੱਖਣ ਪੰਜਾਬੀ ਸਿੰਘ ਤੇ ਸੋਨੂ ਸਿੱਧੂ ਜੀ ਕੈਨੇਡਾ ਤੇ ਸੋਨਾ ਪੁਰੇਵਾਲ ਜੀ ਹੁਣੀ ਬਹੁਤ ਵੱਡੇ ਸਹਿਯੋਗ ਦੇ ਨਾਲ ਮੱਖਣ ਪੁਰੇਵਾਲ ਜੀ ਯੂਕੇ, ਰਾਜੂ ਨਾਨੀ ਜੀ ਯੂਕੇ, ਉਧਰ ਪੁਰੇਵਾਲ ਜੀ ਯੂਕੇ, ਕੁਲਦੀਪ ਪੁਰੇਵਾਲ ਜੀ ਯੂਕੇ, ਪਾਲ ਪੁਰੇਵਾਲ ਜੀ ਯੂਐਸਏ, ਕੁਲਦੀਪ ਪੁਰੇਵਾਲ ਜੀ ਯੂਕੇ, ਜਸਵੀਰ ਪੁਰੇਵਾਲ ਜੀ ਯੂਕੇ, ਮੱਖਣ ਫਲਕੋਟਾ ਜੀ ਯੂਕੇ, ਪਰਮਿੰਦਰ ਸਿੰਘ ਬਿੱਟੂ ਜੀ, ਰਾਜਾ ਪਾਲੇ ਯੂਐਸਏ ਤੇ ਬਿੱਟੂ ਪੁਰੇਵਾਲ ਯੂਐਸਏ ਤੇ ਨਾਲ ਸਾਡੇ ਜਗਤਾਰ ਸਿੰਘ ਪੁਰੇਵਾਲ ਜੀ ਯੂਕੇ, ਇਹਨਾਂ ਵੱਲੋਂ ਬਹੁਤ ਵੱਡੇ ਸਹਿਯੋਗ ਆਏ ਕਿ ਵੱਡੇ ਕਬੱਡੀ ਕੱਪ ਦੇ ਪੈਂਦੇ ਹੋਏ ਨੇ।
ਇਧਰ ਬੋਪਾ ਰਾਵਾਂ ਦੀ ਖਿਡਾਰਨ ਵੀ ਜੱਫਾ ਲੱਗ ਗਿਆ, ਬੋਪਾ ਰਾਵਾਂ ਦੀ ਟੀਮ ਦੇ ਖਿਡਾਰਨ ਨੇ ਵੀ ਜੱਫਾ ਲਾ ਦਿੱਤਾ। ਚੱਲਦਾ ਮੈਚ ਸਮਾਪਤ। ਪ੍ਰਭ ਨੰਬਰ ਬੋਲਦੀ ਵੀਰ।
ਕੋਚ ਸਾਹਿਬ ਆਪ ਪੈਸੇ ਫੜ ਲਈਏ ਜੀ ਦੋਨਾਂ ਟੀਮਾਂ ਦੇ।